ਯੂਜੀ ਪਲੱਸ ਕਰੀਪਰ ਗੇਅਰ ਅਠਤਾਲੀ ਸਪੀਡਾਂ ਵਾਲਾ, ਆਮ ਥ੍ਰੀ ਸਪੀਡ ਟਰੈਕਟਰ ਹੁੰਦੇ ਆ, ਇਹ ਵੀ ਤਰਵੰਜਾ ਦਸ ਆ। ਸਭ ਤੋਂ ਵੱਡੀ ਗੱਲ ਇਹ ਨਾਨ ਸੀ ਆਰ ਡੀ ਹੈ, ਬਾਈ ਮਾਡਲ ਆ, ਪਚਵੰਜਾ ਐਚ ਪੀ ਚ। ਇਹ ਦੋ ਹਜ਼ਾਰ ਵੀਹ ਮਾਡਲ ਆ, ਸਾਰਾ ਟਰੈਕਟਰ ਓਰੀਜਨਲ ਆ।
ਹਾਂਜੀ,
ਮੂਹਰਲੇ ਟਾਇਰ ਟਰੈਕਟਰ ਦੇ ਨਵੇਂ ਆ, ਇਹ ਵੀ ਬਿਨਾਂ ਸੀ ਆਰ ਡੀ ਆ, ਇਹ ਬਾਈ ਤੱਕ ਹੀ ਇਹ ਆ, ਇਹ ਵੀਹ ਮਾਡਲ ਆ।
ਠੀਕ ਹੈ।
ਟੋਇਟਾ ਦੀ ਗੱਡੀ ਵਾਲਾ ਕੰਮ ਆ ਇਹਦਾ।
ਟਵਾਟੇ ਦੀ ਗੱਡੀ ਵਾਲਾ, ਇਹ ਹੈਵੀ ਫੋਰ ਵੀਲ ਹੈ,
ਹਾਂ ਹਾਂ, ਹੈ ਵੀ ਫੋਰ ਵੀਲ ਆ, ਹੈ ਵੀ ਸੱਤਰ ਐਚ ਪੀ। ਟੀ ਟਵੰਟੀ ਆ, ਸੋਲਾਂ ਪਲੱਸ ਚਾਰ ਵਾਲਾ, ਵੀਹ ਸਪੀਡਾਂ ਵਾਲਾ, ਐਕਸਟਰਾ ਟਾਰਕ ਵਾਲਾ, ਸਤਾਰਾਂ ਇੰਚੀ ਨਵੇਂ ਰੰਗ ਵਾਲਾ ਆਇਆ ਸੀ।
ਵੀਹ ਸਪੀਡ ਵਾਲਾ।
ਇਹ ਸੱਠ ਸੱਠ ਆ ਗਿਆ। ਇਹ ਘੱਟ ਬਜਟ 'ਚ ਕਹਿੰਦੇ ਸਾਨੂੰ ਕਰਾਰੋ ਹਿੱਸੇ ਚਾਹੀਦਾ, ਫਾਰਮ ਟਰੱਕ ਇਹ ਵੀ ਬਹੁਤ ਘੱਟ ਮਿਲਦਾ।
ਠੀਕ। ਸਤਿ ਸ੍ਰੀ ਅਕਾਲ ਮਿੱਤਰੋ, ਅੱਜ ਆਪਾਂ ਬੀਲ੍ਹੀ ਤਲਵੰਡੀ ਖੜੇ ਆ ਬਾਈ ਜੋਬਨ ਕੋਲੇ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਆ ਭਰਾ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਵਧੀਆ ਵਧੀਆ ਜੀ।
ਚੜ੍ਹਦੀ ਕਲਾ।
ਹਾਂ ਹਾਂ, ਹੈਗੇ ਅੱਠ ਦਸ ਬਾਈ,
ਤੇ ਕਿੰਨੇ ਕੁ ਟਰੈਕਟਰ ਨੇ ਬਾਈ ਜੋਬਨ? ਅੱਠ ਦਸ। ਤੇ ਕੰਡੀਸ਼ਨਾਂ ਦੇ ਕਿੱਦਾਂ ਰਹਿਣਗੇ?
ਜਮਾਂ ਨਵੇਂ ਆਹ ਦੇਖ ਲਓ, ਉੱਚੇ ਉੱਚੇ ਮਾਡਲ, ਬਾਈ ਮਾਡਲ, ਚੌਵੀ ਮਾਡਲ।
ਉੱਚੇ ਉੱਚੇ ਬਾਈ ਚੌਵੀ ਹਨਾ, ਉੱਚੇ ਮਾਡਲ ਨੇ।
ਹਾਂ ਹਾਂ, ਵੀਹ ਵੀਹ ਵੀਹ, ਸਤਾਰਾਂ, ਪੰਦਰਾਂ।
ਹਾਂ ਠੀਕ ਹੈ।
ਹਾਂ, ਓਕੇ ਆ।
ਕਾਪੀ ਕਾਗਜ਼ਾਂ ਦੇ ਕਿੱਦਾਂ ਨੇ? ਕਾਪੀ ਕਾਗਜ਼ਾਂ ਦੇ ਓਕੇ।
ਹਾਂ ਹਾਂ ਹਾਂ, ਸਾਰੇ ਪੰਜਾਬ ਨੰਬਰ।
ਪੰਜਾਬ ਨੰਬਰ ਹੁੰਦੇ ਆ ਕਿ ਹਰਿਆਣਾ? ਪੰਜਾਬ ਨੰਬਰ।
ਹਾਂ ਬਾਈ, ਇੰਜਨ ਗੇਅਰ ਦੇ ਪੂਰੇ ਚੰਗੇ ਹੁੰਦੇ ਆ।
ਠੀਕ ਹੈ। ਹੁਣ ਆਪਾਂ ਇੰਜਨ ਗੇਅਰ ਦੇ ਫੁੱਲ ਚੰਗੇ।
ਹਾਂ ਹਾਂ, ਕਾਪੀ ਕਾਗਜ਼ਾਂ ਦੀ ਫੁੱਲ ਜ਼ਿੰਮੇਵਾਰੀ ਹੋ।
ਹੁਣ ਆਪਾਂ ਠੀਕ ਹੈ, ਹੁਣ ਆਪਾਂ ਪਚਵੰਜਾ ਦਸ ਤੋਂ ਸਟਾਰਟ ਕਰਦੇ ਆ, ਨਿਊ ਹਾਲੈਂਡ ਤੋਂ।
ਹਾਂਜੀ, ਨਿਊ ਹਾਲੈਂਡ ਦਾ।
ਦੱਸੀ ਬਾਈ ਇਹਦੇ ਬਾਰੇ।
ਇਹ ਪਚਵੰਜਾ ਦਸ ਆ ਬਾਈ।
ਹਾਂਜੀ,
ਸਭ ਤੋਂ ਪਹਿਲੀ ਗੱਲ ਇਹ ਚੌਵੀ ਮਾਡਲ ਆ।
ਚੌਵੀ ਮਾਡਲ ਹੈ।
ਹਾਂ, ਯੂਜੀ ਪਲੱਸ ਕਰੀਪਰ ਗੇਅਰ ਅਠਤਾਲੀ ਸਪੀਡਾਂ ਵਾਲਾ, ਆਮ ਥ੍ਰੀ ਸਪੀਡ ਟਰੈਕਟਰ ਹੁੰਦੇ ਆ, ਇਹ ਅਠਤਾਲੀ ਸਪੀਡਾਂ ਜਾਣੀ ਕਿ।
ਹਾਂਜੀ ਹਾਂਜੀ, ਅੜਤਾਲੀ ਸਪੀਡਾਂ ਵਾਲਾ ਮਿੱਤਰੋ ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਖੁੱਲੇ ਪਲੇਟਫਾਰਮ 'ਚ ਚੌਵੀ ਮਾਡਲ ਹੈ।
ਹਾਂਜੀ ਹਾਂ, ਚੌਵੀ ਮਾਡਲ ਆ,
ਟਾਇਰਾਂ ਦੀ ਕੰਡੀਸ਼ਨ?
ਚੇਂਜਰ ਵਾਲਾ, ਟਾਇਰ ਹੈਗੇ ਆ ਅੱਸੀ ਪੈਸੇ ਨਾਲ ਦੇ,
ਹਾਂਜੀ, ਅੱਸੀ ਪੈਸੇ ਟਾਇਰ ਨਾਲ ਦੇ ਨੇ।
ਨੌ ਸੌ ਘੰਟਾ ਚੱਲਿਆ,
ਨੌ ਸੌ ਘੰਟਾ ਚੱਲਿਆ ਹੋਇਆ, ਕਨੋਪੀ ਵਗੈਰਾ ਲੱਗੀ ਹੋਈ ਹੈ।
ਹਾਂ ਹਾਂ, ਸੌ ਲੀਟਰ ਡੀਜ਼ਲ ਟੈਂਕ ਵਾਲਾ।
ਪੂਰਾ ਸੌ ਲੀਟਰ ਸੌ ਲੀਟਰ ਡੀਜ਼ਲ ਟੈਂਕ ਵਾਲਾ ਮਿੱਤਰੋ।
ਹਾਂ, ਸੌ ਲੀਟਰ, ਜਮਾ ਫੁੱਲ ਟੌਪ ਮਾਡਲ ਆ। ਆਹ ਟੈਂਕੀ ਆ ਇੱਕ, ਦੂਜੀ ਆਹ ਟੈਂਕੀ ਆ,
ਹਾਂਜੀ, ਦੂਸਰੀ ਆ, ਦੋ ਟੈਂਕੀਆਂ ਆ ਗਈਆਂ ਇਹਦੇ,
ਦੋ ਟੈਂਕੀਆਂ ਤੇ ਚੇਂਜਰ ਆ, ਚੇਂਜਰ ਆ ਗਿਆ।
ਇਹ ਚੇਂਜਰ ਆ ਗਿਆ।
ਹਾਂ,
ਤੇ ਪੂਰਾ ਘੈਂਟ ਟਰੈਕਟਰ ਆ, ਡਬਲ ਡਿਸਟ੍ਰੀਬਿਊਟਰ, ਫੁੱਲ ਫਿਊਚਰ ਨੇ ਇਹਦੇ ਹਨਾ। ਤੇ ਸਾਈਡ ਗੇਅਰ ਹੈ, ਸਾਈਡ ਗੇਅਰ ਆ ਗਿਆ।
ਸਾਈਡ ਗਏ
ਇੰਡੀਕੇਟਰ ਵੀ ਪੂਰੇ ਘੈਂਟ ਨੇ, ਕੱਸੂ ਮਗਰੈਟਾਂ 'ਚ ਹਨਾ।
ਜਮਾ ਨਵੇਂ ਮਾਡਲ 'ਚ ਹੀ ਆ। ਹਾਂ ਹਾਂ,
ਤੇ ਪੂਰਾ ਘੈਂਟ ਟਰੈਕਟਰ ਹੈ, ਦੇਖ ਸਕਦੇ ਹੋ ਤੁਸੀਂ।
ਚੌਵੀ ਮਾਡਲ ਆ।
ਚੌਵੀ ਮਾਡਲ। ਤੇ ਚੌਵੀ ਮਾਡਲ ਦਾ ਬਈ ਜੋ ਬਣਾ ਰੇਟ ਕੀ ਹੈ?
ਰੇਟ ਜੇ ਆਪਾਂ ਨਵਾਂ ਲੈਣ ਜਾਂਦੇ ਆ, ਪੌਣੇ ਗਿਆਰਾਂ ਲੱਖ ਤੋਂ ਘੱਟ ਨਹੀਂ ਦਿੰਦੇ।
ਹਾਂਜੀ, ਪੌਣੇ ਗਿਆਰਾਂ ਲੱਖ ਦਾ।
ਹਾਂ ਹਾਂ, ਡਿਮਾਂਡ ਇਹਦੀ ਸੱਤ ਪੰਤਾਲੀ ਆ, ਸੱਤ ਲੱਖ ਤੇ ਦਸ ਹਜ਼ਾਰ ਰੁਪਏ ਦਾ ਟਰੈਕਟਰ ਆਪਾਂ ਦੇ ਦਾਂਗੇ, ਸਾਢੇ ਤਿੰਨ ਲੱਖ ਰੁਪਏ ਦਾ ਬੰਦੇ ਦਾ ਫਾਇਦਾ ਕਰ ਦਾਂਗੇ।
ਠੀਕ ਹੈ। ਹਾਂਜੀ, ਠੀਕ ਹੈ। ਸਾਢੇ ਤਿੰਨ ਲੱਖ ਦਾ ਫਾਇਦਾ ਹੋ ਜੂ ਇਹ ਚੋਂ।
ਹਾਂ ਜੀ ਹਾਂ
ਤੇ ਬਾਕੀ ਮੌਕੇ ਤੇ ਵੀ ਟੇਬਲ ਤੇ ਵੀ ਗੱਲ ਹੋ ਜੂ।
ਹਾਂ, ਕੋਈ ਨਹੀਂ, ਕਰ ਦਾਂਗੇ।
ਤੇ ਮੂਹਰੇ ਆ ਗਿਆ ਤਰਵੰਜਾ ਦਸ।
ਇਹ ਵੀ ਤਰਵੰਜਾ ਦਸ ਆ। ਸਭ ਤੋਂ ਵੱਡੀ ਗੱਲ ਇਹ ਨਾਨ ਸੀ ਆਰ ਡੀ ਹੈ, ਬਾਈ ਮਾਡਲ ਆ, ਪਚਵੰਜਾ ਐਚ ਪੀ ਚ, ਗੇਅਰ ਪ੍ਰੋ, ਗੇਅਰ ਪ੍ਰੋ ਆ।
ਠੀਕ ਹੈ ਜੀ। ਗੇਅਰ ਪ੍ਰੋ ਆ ਗਿਆ।
ਹਾਂ, ਗਲੋਬਲ ਹਿੱਸੇ ਦੇ ਵਿੱਚ ਆ ਗਿਆ, ਚੁਰੰਜਾ ਦਸ ਵਾਲਾ ਹਿੱਸਾ ਆਰਡਰ ਤੇ ਮੰਗਾਉਣਾ ਪੈਂਦਾ।
ਠੀਕ ਹੈ, ਆਰਡਰ ਤੇ ਮੰਗਵਾਉਣਾ ਪੈਂਦਾ।
ਹਾਂ ਹਾਂ, ਹਜੇ ਰਿਮਾਂ ਦੇ ਪਰਚੀਆਂ ਪੁਰਚੀਆਂ ਉਵੇਂ ਹੀ ਪਈਆਂ ਨਾਲ ਦੀਆਂ ਹੀ।
ਠੀਕ ਹੈ ਠੀਕ ਹੈ। ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਹੋਣੀ?
ਟਾਇਰਾਂ ਦੀ ਪੂਰੀ ਵਧੀਆ, ਟਾਇਰ ਹੈਗੇ ਆ ਨੱਬੇ ਪੈਸੇ।
ਨੱਬੇ ਪੈਸੇ ਟਾਇਰ ਪਏ ਨੇ, ਕਨੋਪੀ ਵਗੈਰਾ ਲੱਗੀ ਹੋਈ ਆ ਮਿੱਤਰੋ।
ਹਾਂ ਹਾਂ ਜੀ ਹਾਂ,
ਟਰੈਕਟਰ ਚੰਗਾ, ਹਜੇ ਰੇਸ ਜੀ ਵੀ ਕਿਸੇ ਨੇ ਜੋਬਨ ਸੇੜੀ ਨਹੀਂ ਹਨਾ, ਤੇ ਜਾਣੀ ਕਿ ਕੋਈ ਸੇੜ ਸਾੜ ਨਹੀਂ ਹੋਈ, ਇੱਕ ਹੱਥ ਹੀ ਚੱਲਿਆ ਲੱਗਦਾ ਟਰੈਕਟਰ।
ਛੇੜੀ ਨਹੀਂ ਨਾ ਨਾ ਨਾ। ਹਜ਼ਾਰ ਘੰਟਾ ਚੱਲਿਆ, ਡਬਲ ਡਿਸਟ੍ਰੀਬਿਊਟਰ ਆ, ਚਾਰ ਸਪੀਡਾਂ 'ਚ, ਬਾਈ ਮਾਡਲ ਆ, ਪਚਵੰਜਾ ਐਚ ਪੀ 'ਚ, ਹਜ਼ਾਰ ਘੰਟਾ ਚੱਲਿਆ, ਬਾਈ ਦਾ ਮਾਰਕਾ ਉੱਤੇ ਆ ਟਾਇਰਾਂ ਦੇ, ਚੈੱਕ ਕਰਾ ਦੇ।
ਹਜ਼ਾਰ ਘੰਟੇ ਚੱਲਿਆ।
ਬਾਈ ਦਾ ਮਾਰਕਾ ਉੱਤੇ ਹੈ ਮਿੱਤਰੋ।
ਹਾਂ,
ਜੇ ਕੋਈ ਨਵਾਂ ਖਰੀਦਣ ਜਾਂਦਾ ਟਰੈਕਟਰ, ਕੇਰਾਂ ਬਾਈ ਜੋਬਨ ਕੋਲੇ ਗੇੜਾ ਮਾਰ ਲਿਓ। ਤੇ ਡਿਸਟ੍ਰੀਬਿਊਟਰ ਵੀ।
ਨਵਾਂ ਮਿਲਦਾ ਹੀ ਨਹੀਂ ਬਾਈ, ਜਿਹਨੇ ਇਹ ਲੈਣਾ ਬਿਨਾਂ ਸੀ ਆਰ ਡੀ ਤੋਂ ਬਾਈ ਚ ਬੰਦ ਹੋ ਗਿਆ, ਨਵਾਂ ਸੀ ਆਰ ਡੀ ਹੈ।
ਅੱਛਾ, ਇਹ ਬਾਈ ਚ ਬੰਦ ਹੋ ਗਿਆ ਸੀ, ਨਵਾਂ ਮਿਲਦਾ ਹੀ ਨਹੀਂ।
ਹਾਂ ਹਾਂ ਇਹ ਬਾਈ, ਹਾਂ ਪੰਜਾਬ ਨੰਬਰ,
ਠੀਕ, ਪੰਜਾਬ ਨੰਬਰ ਮਿਲ ਰਿਹਾ ਮਿੱਤਰੋ।
ਗਲੋਬਲ ਹਿੱਸੇ 'ਚ ਆਲੂਆਂ ਵਾਲੇ ਬਹੁਤ ਮੰਗ ਕਰਦੇ ਆ ਜਿਹੜੇ ਵੀ ਆਲੂ।
ਗਲੋ ਠੀਕ ਹੈ, ਗਲੋਬਲ ਹਿੱਸੇ ਚ ਆ ਗਿਆ।
ਹਾਂ,
ਤੇ ਬਾਕੀ ਜੇ ਤੁਸੀਂ ਨਵਾਂ ਲੈਣ ਜਾਂਦੇ ਹੋ, ਕੇਰਾਂ ਜੋਬਨ ਕੋਲੇ ਨਿਗਾਹ ਮਾਰ ਲਿਓ। ਮਾਡਲ ਤੇ ਮਾਡਲ ਬਾਈ ਤੇ ਰੇਟ?
ਰੇਟ ਇਹਦਾ ਮੁੱਲ ਹੈਗਾ ਸੱਤ ਲੱਖ ਤੇ ਪਚਾਸੀ ਹਜ਼ਾਰ, ਦੇਣ ਵਾਲਾ ਆਪਾਂ ਸੱਤ ਲੱਖ ਤੇ ਸੱਠ ਹਜ਼ਾਰ ਰੁਪਏ ਦਾ ਟਰੈਕਟਰ ਦੇ ਦਾਂਗੇ।
ਹਾਂ, ਸੱਤ ਸੱਠ ਦਾ।
ਹਾਂ ਹਾਂ ਕਰ ਦਾਂਗੇ, ਸਾਢੇ ਸੱਤ ਦਾ ਦੇ ਦਾਂਗੇ ਹੋਰ ਤੋਂ।
ਤੇ ਹੋਰ ਵੀ ਹੋ ਜੂ ਇਹ ਚੋਂ? ਸਾਢੇ ਸੱਤ ਦਾ ਲਓ, ਦਸ ਹੋਰ ਡੱਕਰਤਾ। ਬਾਕੀ ਟੇਬਲ ਤੇ ਗੱਲ ਕਰੂੰਗੇ, ਐ ਨਹੀਂ ਪਤਾ ਪੰਜ ਸੱਤ ਬਾਈ ਹੋਰ ਡੱਕਰ ਦੇ। ਤੇ ਆਜੋ ਕਰਾਂ, ਮੂਹਰੇ ਆ ਗਿਆ ਹਾਲੈਂਡ ਸੱਤੀ ਤੀਹ ਸਪੈਸ਼ਲ ਐਡੀਸ਼ਨ।
ਛੱਤੀ। ਹਾਂ, ਇਹ ਵੀ ਪਚਵੰਜਾ ਐਚ ਪੀ ਚ ਨਵੇਂ, ਹੁਣ ਪੰਜਾਹ ਐਚ ਪੀ ਚ ਆਉਂਦੇ ਆ।
ਠੀਕ ਹੈ ਜੀ।
ਇਹ ਦੋ ਹਜ਼ਾਰ ਵੀਹ ਮਾਡਲ ਆ, ਸਾਰਾ ਟਰੈਕਟਰ ਓਰੀਜਨਲ ਆ, ਫੁੱਲ ਟੌਪ ਆ, reverse P T O,
ਹਾਂਜੀ, ਸਾਰਾ ਰੇਨ ਵਾਲਾ, reverse P T O full top ਆ ਗਿਆ, ਜੂਜੀ ਗੇਅਰ।
ਯੂਜੀ ਗੇਅਰ ਆ।
ਟਾਇਰਾਂ ਦੀ ਕੰਡੀਸ਼ਨ ਜੋ ਬਣਾ?
ਹਾਂ, ਨਾਲ ਦੇ ਆ ਟਾਇਰਾਂ ਦਾ ਮਾਰਕਾ ਚੈੱਕ ਕਰਾ ਦਿਓ।
ਨਾਲ ਦੇ ਟਾਇਰ ਨੇ। ਕਿੰਨੇ ਕ ਪੈਸੇ ਪਏ ਹੋਣੇ?
ਟਾਇਰ ਹੈਗੇ ਆ ਪਝੱਤਰ ਅੱਸੀ ਪੈਸੇ, ਪਰਲੇ ਪਾਸੇ ਹੋਊ ਇਹਦੇ ਟਾਇਰਾਂ।
ਪਚੱਤਰ ਅੱਸੀ ਪੈਸੇ। ਠੀਕ ਹੈ,
ਆਹ ਪਰਚੀ ਹਜੇ ਮਗਰਾੜਾਂ ਵਾਲੀ ਉਵੇਂ ਉੱਤੇ ਹੀ ਪਈ ਹੈ।
ਠੀਕ ਹੈ। ਮਗਰੇਟਾਂ ਵਾਲੀਆਂ ਪਰਚੀਆਂ ਵੀ ਉਵੇਂ ਹੀ ਪਈਆਂ ਨੇ ਮਿੱਤਰੋ।
ਹਾਂ,
ਟਰੈਕਟਰ ਚੰਗਾ ਹੈ। ਕਿੰਨੇ ਕ ਘੰਟੇ ਚੱਲਿਆ ਹੋਣਾ ਜੋਬਨ?
ਘੰਟੇ ਚੱਲਿਆ ਹੋਣਾ ਗਿਆਰਾਂ ਸੌ ਜੀ।
ਗਿਆਰਾਂ ਸੌ।
ਹਾਂ, ਕੀ ਹੁੰਦਾ?
ਗਿਆਰਾਂ ਸੌ ਕੁ ਘੰਟੇ ਨਾਲ ਤਾਂ ਕੀ ਹੁੰਦਾ ਯਾਰ ਟਰੈਕਟਰ ਨੂੰ।
ਆਹ ਦੇਖੋ, ਰਿਵਰਸ ਪੀਟੀਓ ਵਾਲਾ, ਪਚਵੰਜਾ ਐਚ ਪੀ ਚ, ਬਾਰਾਂ ਪਲੱਸ ਤਿੰਨ ਯੂਜੀ ਗੇਅਰ।
ਹੂੰ, ਠੀਕ ਹੈ। ਇਹਦੀਆਂ ਤਾਂ ਸਰਵਿਸਾਂ ਵੀ ਏਜੰਸੀ ਚ ਹੋਈਆਂ ਹੋਣੀਆਂ।
ਹਾਂ ਹਾਂ ਹਾਂ,
ਠੀਕ ਹੈ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਕਨੋਪੀ ਵਗੈਰਾ ਲੱਗੀ ਹੋਈ ਹੈ ਤੇ ਸਾਈਡ ਗੇਅਰ ਆ ਗਿਆ, ਕੰਪੈਸਿਟੀ ਜੈਕ ਵਾਲਾ, ਕੰਪੈਸਿਟੀ ਜੈਕ ਵਾਲਾ ਆ ਗਿਆ ਤੇ ਪੂਰਾ ਘੈਂਟ ਟਰੈਕਟਰ ਪਿਆ ਹਨਾ, ਜਮਾਂ ਨਵਾਂ ਹੀ ਆ।
ਆਹ ਕਰਾ ਦਿਓ ਮਾਰਕਾ ਚੈੱਕ ਕਰਾ ਦਿਓ ਆਪੇ। ਹਾਂ ਹਾਂ, ਨਵਾਂ ਹੀ ਆ ਬਸ ਜਮਾਂ,
ਮਾਡਲ ਕਿੰਨੇ ਆ ਇਹ?
ਮਾਡਲ ਵੀਹ ਆ।
ਵੀਹ। ਤੇ ਜੇ ਰੇਟ ਦੀ ਗੱਲ ਕਰੀਏ ਜੋ ਹੁਣ?
ਡਿਮਾਂਡ ਇਹਦੀ ਸਵਾ ਸੱਤ ਲੱਖ ਆ, ਛੇ ਲੱਖ ਤੇ ਨੱਬੇ ਹਜ਼ਾਰ ਰੁਪਏ ਦਾ ਟਰੈਕਟਰ ਆਪਾਂ ਦੇ ਦਾਂਗੇ।
ਹਾਂਜੀ, ਛੇ ਨੱਬੇ ਦਾ ਮਿੱਤਰੋ ਟਰੈਕਟਰ ਜਿੱਦਾਂ ਖੜਾ ਇਦਾਂ ਬਣੂ, ਵੀਹ ਮਾਡਲ।
ਹਾਂ, ਵੀਹ ਮਾਡਲ।
ਬਾਕੀ ਮੌਕੇ ਜੇ ਸਕਰੀਨਸ਼ਾਟ ਦਿਖਾਉਣੇ, ਹੋਰ ਵੀ ਮਾਨਤਾਨ ਕੀਤਾ ਜਾਊ। ਪੈਂਹਠ ਦਸ ਆ ਗਿਆ।
ਪੈਂਹਠ ਦਸ, ਪੈਂਹਠ ਦਸ, ਇਹ ਵੀ ਐਕਸਲ ਸੀਰੀਜ਼ ਦੇ ਵਿੱਚ ਆ ਗਿਆ।
ਹਾਂਜੀ,
ਮੂਹਰਲੇ ਟਾਇਰ ਟਰੈਕਟਰ ਦੇ ਨਵੇਂ ਆ, ਇਹ ਵੀ ਬਿਨਾਂ ਸੀ ਆਰ ਡੀ ਆ, ਇਹ ਬਾਈ ਤੱਕ ਹੀ ਇਹ ਆ, ਇਹ ਵੀਹ ਮਾਡਲ ਆ।
ਵੀਹ ਮਾਡਲ ਹੈ।
ਹਾਂਜੀ ਹਾਂ, ਵੀਹ।
ਠੀਕ ਹੈ, ਖੁੱਲੇ ਪਲੇਟਫਾਰਮ 'ਚ ਆ ਗਿਆ, ਸਾਈਡ ਗੇਅਰ, ਇਹ ਵੀ ਚੇਂਜਰ ਮੈਟ ਹੈ।
ਹਾਂ ਮਗਰ, ਹਾਂ ਇਹ ਵੀ ਚੇਂਜਰ ਵਾਲਾ।
ਇਹ ਉਹਦੇ ਨਾਲੋਂ ਵੱਡਾ।
ਹਾਂ, ਇਹ ਉਹਦੇ ਨਾਲ ਉਹ ਪਚਵੰਜਾ ਪਾਵਰ ਚ ਹੁੰਦਾ, ਉਹ ਛੱਤੀ ਤੀਹ ਵਾਲਾ ਇੰਜਨ ਹੁੰਦਾ ਇਹ ਚ, ਇਹ ਚ ਛਪੰਜਾ ਵੀਹ ਵਾਲਾ ਹੁੰਦਾ।
ਹਾਂ, ਇਹ ਪੰਜਾਬੀ ਵਾਲਾ ਹੁੰਦਾ, ਇਹ ਮੈਨੂੰ ਆ ਫੋਰ ਵੀਲ 'ਚ ਹੈ,
ਹਾਂ, ਇਹ ਫੋਰ ਵੀਲ ਚ ਆ, ਮੂਹਰਲੇ ਟਾਇਰ ਜਮਾਂ ਨਵੇਂ ਆ, ਮਗਰਲੇ ਨਾਲ ਦੇ ਹੀ ਆ।
ਰੇਡੀਅਲ।
ਰੇਡੀਅਲ ਬੰਦੇ ਨੇ ਉਹਦੀ ਬਦਲਤੇ ਸੀ, ਰੇਡੀਅਲ ਟਾਇਰ ਪਾਏ ਵੇ।
ਠੀਕ ਠੀਕ ਹੈ। ਕਨੋਪੀ ਵਗੈਰਾ ਲੱਗੀ ਹੋਈ ਹੈ,
ਹਾਂ, ਸਿਸਟਮ ਸੁਸਟਮ ਸਾਰਾ ਨਾਲ ਹੀ ਦੇਵਾਂਗੇ।
ਸਿਸਟਮ ਨਾਲ ਹੀ ਜਾਣਾ ਹੈ।
ਹਾਂ, ਡਬਲ ਡਿਸਟ੍ਰੀਬਿਊਟਰ ਆ,
ਡਬਲ ਡਿਸਟ੍ਰੀਬਿਊਟਰ। ਇੰਜਨ ਗੇਅਰ ਦਾ ਕਿੰਨਾ ਕੁ ਚੰਗਾ ਜੀ?
ਜਮਾਂ ਓਕੇ ਆ, ਤਸੱਲੀ ਆ ਫੁੱਲ ਇੰਜਨ ਗੇਅਰ ਦੀ।
ਇੰਜਨ ਗੇਅਰ ਦੀ ਫੁੱਲ ਤਸੱਲੀ ਹੈ ਬਾਈ।
ਹਾਂ ਜੀ,
ਬਾਕੀ ਤੁਸੀਂ ਬਾਈ ਤਾਂ ਖੇਤ 'ਚ ਬੈਠਾ ਹੈ, ਖੇਤ ਵਾਲਾ ਕੰਮ ਹੀ ਆ, ਮੂਹਰੇ ਥਾਂ ਪਿਆ, ਵਾਹ ਕੇ ਤੁਸੀਂ ਲਿਜਾ ਸਕਦੇ ਹੋ। ਤੇ ਟਰੈਕਟਰ ਚੰਗਾ ਟਰੈਕਟਰ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਤੇ ਮਾਡਲ ਇਹ ਆ ਗਿਆ ਵੀਹ, ਕਾਪੀ ਤੇਈ ਦੀ ਆ, ਮਾਡਲ ਦੋ ਹਜ਼ਾਰ ਵੀਹ ਆ ਗਿਆ, ਡਬਲ ਡਿਸਟ੍ਰੀਬਿਊਟਰ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ।
ਮਾਡਲ ਦੋ ਹਜ਼ਾਰ ਵੀਹ, ਕਾਪੀ ਤੇਈ ਦੀ ਆ। ਹਾਂ,
ਸਾਰਾ ਟਰੈਕਟਰ ਚੰਗਾ, ਕੰਪੈਸਿਟੀ ਜੈਕ ਲੱਗਿਆ ਹੋਇਆ, ਡੰਡਿਆਂ ਵਾਲੀਆਂ ਕਿੱਲੀਆਂ ਤੋਂ ਲਾ ਸਾਰਾ ਕੁਝ ਜੋ ਏਜੰਸੀ ਚੋਂ ਆਇਆ ਨਾਲ ਮਿਲੂਗਾ।
ਸਾਰਾ ਲਾ ਡੰਡੇ ਵਾਲੀਆਂ ਕਿੱਲੀਆਂ ਤੋਂ ਸਾਰਾ ਨਾਲ ਆ।
ਰੇਟ ਕੀ ਹੈਗਾ?
ਰੇਟ ਇਹਦਾ ਡਿਮਾਂਡ ਤਾਂ ਹੈਗੀ ਅੱਠ ਨੱਬੇ, ਅੱਠ ਲੱਖ ਨੱਬੇ ਹਜ਼ਾਰ ਰੁਪਈਆ।
ਹੂੰ ਹਾਂਜੀ।
ਆਪਾਂ ਲੈਣ ਦੇ ਨੇ ਸਾਢੇ ਅੱਠ ਲੱਖ ਰੁਪਏ ਦਾ ਦੇ ਦਾਂਗੇ, ਪੈਂਹਠ ਪਾਵਰ ਦਾ ਵੀਹ ਮਾਡਲ। ਜੇ ਆਪਾਂ ਛਪੰਜਾ ਵੀਹ ਨਾਲ ਕੰਪੈਰੀਜ਼ਨ ਕਰੀਏ, ਪੰਜਾ ਵੀਹ ਵੀਹ ਮਾਡਲ ਸਾਢੇ ਗਿਆਰਾਂ ਲੱਖ ਦਾ ਮਿਲਦਾ।
ਹਾਂ, ਠੀਕ ਹੈ ਜੀ।
ਬਸ ਕੱਲੀ ਸ਼ੋਅ ਦਾ ਫਰਕ ਆ, ਹੋਰ ਬਣਿਆ ਤਾਂ ਨੇ।
ਤੇ ਸੌ ਦਾ ਫਰਕ ਹੈ, ਸੌ ਮਿੱਡੀ ਆ ਗਈ।
ਹਾਂ, ਇੱਕ ਉਹ ਪਿੱਛੋਂ ਡਿਕਸਨਾ ਹੁੰਦੀ ਆ, ਉਹਦੇ ਆਵਾਜ਼ ਵੀ ਕਰਦਾ, ਇਹ ਆਵਾਜ਼ ਵੀ ਨਹੀਂ ਕਰਦਾ।
ਇਹ ਆਵਾਜ਼ ਵੀ ਨਹੀਂ ਕਰਦਾ,
ਹਾਂ, ਨਾ ਉਹਦੇ ਚੇਂਜਰ ਹੁੰਦਾ, ਇਹਦੇ ਚੇਂਜਰ ਵੀ ਆ।
ਇਹਦੇ ਚੇਂਜਰ ਵੀ ਹੈ।
ਹਾਂ ਹਾਂ,
ਠੀਕ ਹੈ। ਲਓ ਵੀ ਮਿੱਤਰੋ, ਸਾਂਭ ਲਓ ਮੌਕਾ ਹਨਾ। ਆਹ ਵੈਰਾਈਟੀ ਕਿੱਥੋਂ ਲਿਆਤੀ? ਡਿਊਡ ਡਿਊਡ ਫਾਰ।
ਇਹ ਵੀ ਮਿਲਦਾ ਹੀ ਨਹੀਂ ਬਾਈ, ਬਸ ਡਿਊ ਫਾਰ ਜਿਹਨੇ ਇਹ ਚਲਾ ਲਿਆ ਉਹ ਟਰੈਕਟਰ ਤੇ ਤਾਂ ਬਹਿੰਦਾ ਹੀ ਨਹੀਂ।
ਅੱਛਾ ਜੀ, ਇੰਨਾ ਚੰਗਾ ਹੈ।
ਹਾਂ, ਇੰਨਾ ਚੰਗਾ ਇਹ ਟੋਇਟਾ ਦੀ ਗੱਡੀ ਵਾਲਾ ਕੰਮ ਆ ਇਹਦਾ।
ਠੀਕ ਹੈ। ਟਵਾਟੇ ਦੀ ਗੱਡੀ ਵਾਲਾ, ਇਹ ਹੈਵੀ ਫੋਰ ਵੀਲ ਹੈ,
ਹਾਂ ਹਾਂ, ਹੈ ਵੀ ਫੋਰ ਵੀਲ ਆ, ਹੈ ਵੀ ਸੱਤਰ ਐਚ ਪੀ ਚ ਆ।
ਸੱਤਰ ਐਚ ਪੀ ਚ।
ਹਾਂ, ਸੱਤਰ ਐਚ ਪੀ ਚ ਫੋਰ ਬਾਈ ਫੋਰ ਆ, ਬਹੁਤ ਹੀ ਘੱਟ ਰੇਟ ਆ ਇਹਦਾ।
ਅੱਛਾ, ਰੇਟ ਵੀ ਘੱਟ ਹੈ, ਸੁਵਿਧਾ ਵੀ ਸਾਰੀਆਂ ਮਿਲੀ ਜਾਂਦੀਆਂ ਨੇ।
ਹੂੰ ਹਾਂ, ਨੰਬਰ ਵੀ ਫਰੀਦਕੋਟ ਦਾ ਓਰੀਜਨਲ ਪੰਜਾਬ ਨੰਬਰ ਨਹੀਂ, ਇਹ ਬਾਹਰਲੇ ਨੰਬਰ ਹੀ ਹੁੰਦੇ ਆ ਸਾਰੇ।
ਹੂੰ ਠੀਕ ਹੈ, ਨੰਬਰ ਵੀ ਫਰੀਦਕੋਟ ਦਾ ਹੈ।
ਹਾਂ, ਟਾਇਰ ਮੂਹਰਲੇ ਅੱਧੇ ਨੇ ਜੀ, ਮਗਰਲੇ ਪਚਾਸੀ ਪੈਸੇ ਆ।
ਤੇ ਟਾਇਰਾਂ ਦੀ ਕੰਡੀਸ਼ਨ? ਹਾਂਜੀ, ਠੀਕ ਹੈ।
ਥ੍ਰੀ ਸਪੀਡ ਆ, ਆਮ ਇਹ ਦਸ ਗਿਆਰਾਂ ਮਾਡਲ ਚ ਟੂ ਸਪੀਡ ਆਇਆ।
ਟੂ ਸਪੀਡ ਆਇਆ, ਥ੍ਰੀ ਸਪੀਡ ਹੈ, ਇਹ ਥ੍ਰੀ ਸਪੀਡ ਹੈ।
ਹਾਂ, ਇਹ ਥ੍ਰੀ ਸਪੀਡ ਆ। ਹਾਂਜੀ, ਲੱਗੀ ਵੀ ਆ
ਕਨੋਪੀ ਵਗੈਰਾ ਲੱਗੀ ਹੋਈ ਹੈ, ਅਪੋਲੋ ਦੇ ਟਾਇਰ ਨੇ ਮਿੱਤਰੋ। ਟਰੈਕਟਰ ਚੈੱਕ ਕਰ ਸਕਦੇ ਹੋ, ਚੰਗਾ ਟਰੈਕਟਰ ਹੈ।
ਜੀ।
ਤੇ ਮੂਹਰੇ ਵੇਟ ਵਗੈਰਾ ਲੱਗੇ ਹੋਏ ਨੇ।
ਹਾਂ
ਤੇ ਬਾਕੀ ਰੰਗ ਪੇਂਟ ਦਾ ਸਾਰਾ ਰੀਜਨਲ ਵਾਲਾ, ਵੇਟਾਂ ਨੂੰ ਛੱਡ ਕੇ।
ਹਾਂ ਜੀ, ਹਾਂ ਜੀ, ਹਾਂ ਹਾਂ, ਓਰੀਜਨਲ ਹੀ ਆ, ਬਸ ਹਲਕੀ ਫੁਲਕੀ ਟਚਿੰਗ ਜਿਵੇਂ ਬੇਟਾਂ ਬੂਟਾਂ ਦੇ ਮਾੜਾ ਮੋਟਾ ਹਿੱਸੇ ਤੇ ਇੰਨੀ ਕੁ ਹੁੰਦੀ ਆ।
ਠੀਕ ਹੈ।
ਹਾਂ ਹਾਂ, ਮਾਡਲ ਇਹ ਮੈਨੂਫੈਕਚਰ ਡੇਟ ਦਸ ਦੇ ਲਾਸਟ ਦੀ ਆ, ਆਰ ਸੀ ਇਹਦੀ ਗਿਆਰਾਂ ਦੀ ਆ।
ਮਾਡਲ ਕਿੰਨੇ ਹੈ? ਹਾਂ, ਠੀਕ ਹੈ। ਤੇ ਰੇਟ?
ਪਾਸਿੰਗ ਪਈ ਹੈ, ਨਾ ਹੋ ਜੂ, ਹੋਰ ਵੀ ਖੁਸ਼ਖਬਰੀ ਆ, ਮਹੀਨੇ ਇੱਕ ਮਹੀਨੇ ਦੀ ਨਾ ਹੋ ਜੂ।
ਰੇਟ ਨਾ ਹੋ ਜੂ। ਰੇਟ ਕਿੰਨਾ?
ਰੇਟ ਇਹਦਾ ਊਂ ਤਾਂ ਪੰਜ ਪਚਾਨਵੇਂ ਆ, ਲੈਣ ਦੇਣ ਵਾਲਾ ਇੱਕੋ ਹੀ ਮੁੱਲ ਸਾਢੇ ਪੰਜ ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ।
ਹਾਂ,
ਦਸ ਦਸ ਦੇ ਲਾਸਟ ਦਾ, ਆਰ ਸੀ ਗਿਆਰਾਂ ਦੀ, ਸੱਤਰ ਐਚ ਪੀ ਦਾ, ਫੋਰ ਵੀਲ ਥ੍ਰੀ ਸਪੀਡ, ਸਾਢੇ ਪੰਜ ਲੱਖ ਰੁਪਏ ਦਾ।
ਠੀਕ ਹੈ ਜੀ। ਸਾਢੇ ਪੰਜ ਲੱਖ ਦਾ ਇਹ ਬਣੂ ਮਿੱਤਰੋ।
ਹਾਂਜੀ
ਤੇ ਮੂਹਰੇ ਆ ਗਿਆ ਸੱਠ ਪਚਵੰਜਾ, ਇਹਦੇ ਬਾਰੇ ਦੱਸੀ ਬਾਈ।
ਹਾਂਜੀ, ਸੱਠ ਪਚਵੰਜਾ ਇਹ ਸਤਾਰਾਂ ਮਾਡਲ ਆ, ਟੀ ਟਵੰਟੀ ਆ, ਸੋਲਾਂ ਪਲੱਸ ਚਾਰ ਵਾਲਾ, ਵੀਹ ਸਪੀਡਾਂ ਵਾਲਾ, ਐਕਸਟਰਾ ਟਾਰਕ ਵਾਲਾ, ਸਤਾਰਾਂ ਚ ਹੀ ਨਵੇਂ ਰੰਗ ਵਾਲਾ ਆਇਆ ਸੀ।
ਹਾਂਜੀ, ਵੀਹ ਸਪੀਡ ਵਾਲਾ। ਠੀਕ ਹੈ ਜੀ। ਤੇ ਹਾਂਜੀ,
ਹਾਂ, ਤੇ ਨਾਲ ਦੇ ਟਾਇਰ ਆ, ਦੋ ਹਜ਼ਾਰ ਘੰਟਾ ਚੱਲਿਆ, ਬਠਿੰਡਾ ਨੰਬਰ ਆ, ਫਸਟ ਓਨਰ ਆ।
ਬਠਿੰਡਾ ਨੰਬਰ, ਫਸਟ ਓਨਰ, ਦੋ ਹਜ਼ਾਰ ਘੰਟਾ ਚੱਲਿਆ ਤੇ ਮੂਹਰਲੇ ਰੇਡੀਅਲ ਟਾਇਰ ਨੇ।
ਹਾਂਜੀ,
ਹੋਰ ਕੀ ਖੂਬੀ ਹੈ?
ਹੋਰ ਟਾਇਰ ਦੇਖੋ ਨਾਲ ਦੇ ਜੀ, ਅੱਸੀ ਪਚਾਸੀ ਪੈਸੇ ਪਏ ਨੇ ਹਲੇ।
ਠੀਕ ਹੈ। ਤੇ ਟਰੈਕਟਰ ਮਿੱਤਰੋ ਚੰਗਾ ਟਰੈਕਟਰ ਤੁਸੀਂ ਦੇਖ ਸਕਦੇ ਹੋ ਸਾਰਾ। ਮਾਡਲ ਇਹ ਆ ਗਿਆ ਸਤਾਰਾਂ ਸਤਾਰਾਂ।
ਮਾਡਲ ਸਤਾਰਾਂ, ਮਾਈਕੋ ਪੰਪ ਦੇ ਵਿੱਚ ਆ ਗਿਆ, ਥ੍ਰੀ ਸਪੀਡ ਆ ਗਿਆ, ਸੁਪਰ ਮੈਕਸ ਆ ਗਿਆ, ਡਬਲ ਡਿਸਟ੍ਰੀਬਿਊਟਰ,
ਠੀਕ ਹੈ। ਤੇ ਸਤਾਰਾਂ ਮਾਡਲ ਦਾ ਰੇਟ ਬਾਈ ਜੀ?
ਝੋਟੇ ਗੇਅਰ ਵਾਲਾ, ਮੂਰੇ ਵੀ ਝੋਟਾ ਹੀ ਲਿਖਿਆ।
ਝੋਟੇ ਗੇਅਰ ਵਾਲਾ, ਮੂਹਰੇ ਵੀ ਝੋਟਾ ਹੀ ਲਿਖਿਆ ਹੋਇਆ। ਤੇ ਰੇਟ ਕਿੰਨਾ ਇਹਦਾ?
ਰੇਟ ਇਹਦਾ ਡਿਮਾਂਡ ਸਾਢੇ ਪੰਜ ਲੱਖ ਰੁਪਈਆ, ਲੈਣ ਦੇਣ ਵਾਲਾ ਇੱਕੋ ਹੀ ਮੁੱਲ ਪੰਜ ਲੱਖ ਤੇ ਪੱਚੀ ਹਜ਼ਾਰ ਰੁਪਏ ਦਾ, ਜੈਸ ਨੋ ਦੇ ਵਿੱਚ।
ਹਾਂਜੀ, ਪੰਜ ਲੱਖ ਪੱਚੀ ਹਜ਼ਾਰ ਦਾ ਮਿੱਤਰੋ ਲੈ ਜੋ ਟਰੈਕਟਰ ਇਹ ਕਰਾ, ਸਾਂਭ ਲਓ ਮੌਕਾ।
ਹਾਂ ਹਾਂ,
ਮੂਹਰੇ ਸੱਠ ਸੱਠ ਆ ਗਿਆ।
ਇਹ ਸੱਠ ਸੱਠ ਆ ਗਿਆ, ਇਹ ਘੱਟ ਬਜਟ 'ਚ ਕਹਿੰਦੇ ਸਾਨੂੰ ਕਰਾਰੋ ਹਿੱਸੇ ਚਾਹੀਦਾ, ਫਾਰਮ ਟਰੱਕ ਇਹ ਵੀ ਬਹੁਤ ਘੱਟ ਮਿਲਦਾ।
ਠੀਕ, ਇਹ ਵੀ ਬਹੁਤ ਘੱਟ ਮਿਲਦਾ ਹਨਾ।
ਹਾਂ ਹਾਂਜੀ ਹਾਂ ਹਾਂ, ਇਹ ਥ੍ਰੀ ਸਪੀਡ ਆ ਗਿਆ, ਬਹੁਤ ਹੀ ਘੱਟ ਇਹਦਾ ਰੇਟ ਆ।
ਆਹ ਤਾਂ ਮੈਂ ਦੇਖੀ ਪਹਿਲੀ ਵਾਰ ਆ ਯਾਰ। ਠੀਕ ਹੈ, ਬਹੁਤ ਹੀ ਘੱਟ ਰੇਟ ਹੈ ਮਿੱਤਰੋ। ਆਹ ਹਿੱਸੇ ਦੇ ਵਿੱਚ ਨਾ ਮੈਂ ਪਹਿਲੀ ਵਾਰ ਦੇਖਿਆ ਟਰੈਕਟਰ ਮੜਿਆ ਪਿਆ ਖੁੱਲੇ ਪਲੇਟਫਾਰਮ 'ਚ ਹੈ ਹਨਾ।
ਹਾਂਜੀ, ਖੁੱਲੇ ਪਲੇਟਫਾਰਮ 'ਚ ਸੱਠ ਐਚ ਪੀ ਹੁੰਦਾ, ਪੰਦਰਾਂ ਮਾਡਲ ਆ ਇਹ।
ਤੇ ਟਾਇਰਾਂ ਦੀ ਕੰਡੀਸ਼ਨ ਕਿੰਨੀ? ਸੱਠ ਐਚ ਪੀ ਪੰਦਰਾਂ ਮਾਡਲ, ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਹੁੰਦੀ ਹੈ ਬਾਈ?
ਟਾਇਰ ਮੂਹਰਲੇ ਤਾਂ ਨਵੇਂ ਹੀ ਨੇ ਬਸ, ਮਗਰਲੇ ਹੈਗੇ ਨੇ ਪੈਂਹਠ ਪੈਸੇ।
ਹਾਂਜੀ। ਮਗਰਲੇ ਪੈਂਹਠ ਪੈਸੇ ਨੇ।
ਹਾਂਜੀ, ਪੂਰਾ ਚੰਗਾ ਬਾਈ, ਫੁੱਲ ਤਸੱਲੀ ਆ ਇੰਜਨ ਗੇਅਰ ਦੀ।
ਇੰਜਨ ਗੇਅਰ ਦਾ ਕਿੰਨਾ ਕੁ ਚੰਗਾ ਜੋਬਨ? ਇੰਜਨ ਗੇਅਰ ਦੀ ਫੁੱਲ ਤਸੱਲੀ ਆ ਮਿੱਤਰੋ।
ਚੌਵੀ ਸਪੀਡਾਂ ਵਾਲਾ ਆ ਗਿਆ ਇਹ, ਤੇਲ ਬ੍ਰੇਕਾਂ, double distributor, power steering, high capacity lift ਵਾਲਾ।
ਹਾਂਜੀ, ਠੀਕ ਆ, ਹਾਈ ਕੰਪੈਸਿਟੀ ਲਿਫਟ ਵਾਲਾ।
ਹਾਂਜੀ, ਰੇਟ ਇਹਦਾ ਸਵਾ ਚਾਰ ਲੱਖ ਰੁਪਈਆ ਮੁੱਲ ਆ ਤੇ ਦੇਣ ਵਾਲਾ ਤਿੰਨ ਲੱਖ ਤੇ ਨੜਿਨਵੇਂ ਹਜ਼ਾਰ ਰੁਪਏ ਦਾ ਟਰੈਕਟਰ ਦੇ ਦਾਂਗੇ, ਪੰਦਰਾਂ ਮਾਡਲ ਥ੍ਰੀ ਸਪੀਡ ਚੇਂਜਰ ਵਾਲਾ।
ਤੇ ਰੇਟ ਕਿੰਨਾ ਇਹਦਾ ਫਿਰ? ਤਿੰਨ ਨੜਿਨਵੇਂ ਦਾ, ਸੱਠ ਬਾਬਰ ਨੜਿਨਵੇਂ ਦਾ ਕੀ ਮਤਲਬ ਹੋਇਆ ਯਾਰ?
ਹਾਂ, ਸੱਠ ਪਾਵਰ ਦਾ ਟਰੈਕਟਰ।
ਤਾਂ ਥੱਲੇ ਕਰ ਲਾ ਯਾਰ, ਪਚਾਨਵੇਂ ਦਾ ਦੇ ਦੇ ਫਿਰ।
ਚੱਲ ਪਚਾਨਵੇਂ ਦਾ ਦੇ ਦਾਂਗੇ।
ਪਚਾਨਵੇਂ ਦਾ ਇਹ ਟਰੈਕਟਰ ਮਿੱਤਰੋ ਬਣੂਗਾ। ਕਰਵਾ ਜਾਂਦੇ ਆ
ਕਰਾਰੋ ਕਰਾਰੋ ਹਿੱਸੇ ਵਾਲਾ, ਇਹਦਾ ਬੈਕ ਸਾਈਡ ਚੈੱਕ ਕਰਾ ਦੇ, ਬਹੁਤ ਸਾਫ਼ ਪਿਆ ਟਰੈਕਟਰ ਇਹ।
ਕਰਾਰੋ ਹਿੱਸੇ ਵਾਲਾ, ਬੈਕ ਸਾਈਡ ਵੀ ਚੈੱਕ ਕਰਾ ਦਿੰਦੇ ਆ ਬਾਈ ਕਹਿੰਦਾ। ਉਦੋਂ ਬਾਅਦ ਦਿਖਾਉਣੇ ਆ ਤੁਹਾਨੂੰ ਘੱਟ ਮੁੱਲ 'ਚ।
ਆਹ ਦੇਖੋ, ਬਹੁਤ ਸਾਫ਼ ਪਿਆ।
ਬਹੁਤ ਸਾਫ਼ ਪਿਆ ਟਰੈਕਟਰ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਉਦੋਂ ਬਾਅਦ ਹੁਣ ਤੁਹਾਨੂੰ ਅੱਠ ਸੌ ਪਚਵੰਜਾ ਦਾ ਜੈਕਾ ਦਵਾ ਦਿੰਦੇ ਆ ਥੋੜੇ ਜਿਹੇ ਮੁੱਲ 'ਚ।
ਇਹ ਵੀ ਬਸ ਨਗੀਨਾ ਹੀ ਆ, ਵੀਹ ਮਾਡਲ ਵਰਗੀ ਕੰਡੀਸ਼ਨ ਆ ਟਰੈਕਟਰ ਦੀ।
ਠੀਕ ਹੈ ਜੀ। ਇਹ ਵੀ ਇੱਕ ਜੋਬਨ ਬਾਈ ਕਹਿੰਦਾ ਇੱਕ ਹੱਥ ਚੱਲਿਆ ਸੀ। ਇਹ ਦੱਸੀ ਬਾਈ ਇਹਦੇ ਬਾਰੇ।
ਮਾਡਲ ਪੰਜ ਆ, ਸਭ ਤੋਂ ਪਹਿਲੀ ਗੱਲ ਸਾਰਾ ਟਰੈਕਟਰ ਓਰੀਜਨਲ ਆ।
ਹਾਂਜੀ, ਸਾਰਾ ਰੇਨ ਵਾਲਾ।
ਕ੍ਰਾਸ ਕਰਦੇ ਇੰਜਨ ਵਾਲਾ, ਚੈੱਕ ਕਰ ਦੋ, ਪਲੇਟ ਕ੍ਰਾਸ ਕਰਦੀ ਉੱਤੇ ਆ, ਉਹ ਦੇਖੋ।
ਠੀਕ ਹੈ ਜੀ, ਕ੍ਰਾਸ ਕਰਦੇ ਇੰਜਨ ਵਾਲਾ, ਇਹਦਾ ਖਰਚਾ ਘੱਟ ਹੁੰਦਾ ਮਿੱਤਰੋ।
ਬਹੁਤ ਹੀ ਡੀਜ਼ਲ ਖਰਚਾ ਘੱਟ ਹੁੰਦਾ ਇਹਦਾ। ਮੂਹਰਲੇ ਟਾਇਰ ਦਿਖਾ ਦਿਓ, ਜਮਾਂ ਨਵੇਂ ਨੇ, ਬੰਬਲ ਉੱਤੇ ਪਏ ਨੇ ਹਾਲੇ।
ਠੀਕ ਹੈ ਜੀ। ਤੇ ਮਗਰਲੇ ਟਾਇਰ ਕਿੰਨੇ ਕੁ ਨੇ?
ਮਗਰਲੇ ਟਾਇਰ ਹੈਗੇ ਆ ਪੈਂਹਠ ਪੈਸੇ।
ਪੈਂਹਠ ਪੈਸੇ।
ਹਾਂਜੀ, ਇੰਜਨ ਗੇਅਰ ਦੀ ਫੁੱਲ ਤਸੱਲੀ ਆ ਜਮਾਂ।
ਇੰਜਨ ਗੇਅਰ ਦਾ ਕਿਵੇਂ ਜੋਣਾ? ਇੰਜਨ ਗੇਅਰ ਦੀ ਫੁੱਲ ਤਸੱਲੀ ਹੈ।
ਹਾਂਜੀ, ਬਾਹਰ ਪੰਪ ਵਾਲਾ, ਮਾਡਲ ਪੰਜ ਆ, ਮਾਡਲ ਹੀ ਪੰਜ ਆ, ਕੰਡੀਸ਼ਨ ਤਾਂ ਵੀਹ ਵਰਗੀ ਆ।
ਤੇ ਬਾਹਰ ਪੰਪ ਵਾਲਾ ਆ ਗਿਆ। ਮਾਡਲ ਇਹ ਕਿੰਨਾ ਆ ਗਿਆ? ਪੰਜ। ਤੇ
ਰਿੰਬ ਦੇਖ, ਚਿੱਟੇ ਚਿੱਟੇ ਪਏ ਨੇ।
ਠੀਕ ਹੈ, ਇਹ ਰਿੰਬ ਵੀ ਵਧੀਆ ਪਏ ਨੇ ਤੇ ਪੂਰਾ ਘੈਂਟ ਟਰੈਕਟਰ ਪਿਆ, ਕਿਤੋਂ ਗਲਿਆ ਫਲਿਆ ਨਹੀਂ ਹੈਗਾ ਹਨਾ।
ਹਾਂਜੀ, ਆ ਬੈਕ ਸਾਈਡ ਦਿਖਾ ਦੇ, ਕਿਤੋਂ ਐ ਨਹੀਂ ਹੈਗਾ ਗਲਿਆ ਗੁਲਿਆ। ਹਾਂ, ਮੁੱਲ ਇਹਦਾ ਦੋ ਪਚਾਸੀ ਆ, ਲੈਣ ਦੇਣਾ ਆਪਾਂ ਦੋ ਲੱਖ ਤੇ ਸੱਤਰ ਹਜ਼ਾਰ ਰੁਪਏ ਦਾ ਦੇ ਦਾਂਗੇ।
ਤੇ ਰੇਟ ਕਿੰਨਾ ਕੀਤਾ ਇਹਦਾ? ਹਾਂਜੀ, ਦੋ ਲੱਖ ਸੱਤਰ ਹਜ਼ਾਰ, ਦੋ ਲੱਖ ਸੱਤਰ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੰਗਾ ਹੈ। ਇਸ ਤੋਂ ਇਲਾਵਾ ਜੋ ਹੋਰ ਕਿੰਨੇ ਕੁ ਹੁੰਦੇ ਆ?
ਹੋਰ ਟਰੈਕਟਰ ਵੀ ਆਉਂਦੇ ਜਾਂਦੇ ਰਹਿੰਦੇ ਆ ਜੀ ਆਪਣੇ ਕੋਲ, ਇੱਕ ਦੋ ਲੈਤੇ ਖੜੇ ਆ, ਇੱਕ ਸਟੈਂਡਰਡ ਆਉਣ ਵਾਲਾ ਆਪਣੇ ਕੋਲੇ ਸੱਤ ਮਾਡਲ, ਤੇ ਇੱਕ ਆਪਣੇ ਕੋਲ ਅਰਜਨ ਆਉਣ ਵਾਲਾ ਨੌ ਦਸ ਮਾਡਲ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂ, ਬਸ ਆਈ ਜਾਂਦੇ ਜਾਈ ਜਾਂਦੇ ਆ। ਘਰੇ ਹੀ ਆਪਣਾ ਕੰਮ ਆ, ਕੋਈ ਆਪਾਂ ਮੰਡੀ ਤੇ ਨਹੀਂ ਜਾਂਦੇ, ਵਿਕ ਗਿਆ ਵੇਚ ਦਿੰਦੇ ਆ, ਨਹੀਂ ਘਰੇ ਕੰਮ ਲੈ ਲੈਂਦੇ।
ਠੀਕ ਹੈ ਜੀ, ਠੀਕ ਹੈ ਜੀ, ਤੇ
ਹਾਂ ਜੀ, ਕੋਈ ਆਪਾਂ ਨੂੰ ਖਰਚਾ ਨਹੀਂ ਮੰਡੀਆਂ ਦਾ ਜਾਂ ਕੁਛ ਹੋਰ, ਲਿਆ ਕੇ ਇੱਥੇ ਹੀ ਖੜਾ ਦੇਣਾ, ਇੱਥੋਂ ਹੀ ਵੇਚ ਦੇਣਾ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਮੋਬਾਈਲ ਨੰਬਰ ਚੁਰਾਸੀ ਇੱਕ ਸੌ ਦੋ ਗਿਆਰਾਂ ਹਜ਼ਾਰ, ਦੂਸਰਾ ਨੰਬਰ ਹੈਗਾ ਬਾਨਵੇਂ ਪੰਜ ਚੁਹੱਤਰ ਗਿਆਰਾਂ ਹਜ਼ਾਰ, ਦੋਨੇ ਮੋਬਾਈਲ ਨੰਬਰ ਆ।
ਤੇ ਮੋਬਾਈਲ ਨੰਬਰ ਕਿੰਨਾ ਬਾਈ ਜੀ? ਠੀਕ ਹੈ ਜੀ।
ਤੇ ਮੋਗੇ ਤੋਂ ਆਉਣਾ ਤਾਂ ਆਪਣਾ ਮੰਨ ਕੇ ਚਲੋ ਤੀਹ ਕਿਲੋਮੀਟਰ ਆ, ਇੱਧਰ ਬਿਲਾਸਪੁਰ ਤੋਂ ਮੁੜਨਾ ਪੈਂਦਾ।
ਹਾਂਜੀ, ਠੀਕ ਹੈ ਜੀ,
ਤੇ ਜੇ ਲੁਧਿਆਣੇ ਤੋਂ ਆਉਣਾ ਤਾਂ ਅੱਸੀ ਕਿਲੋਮੀਟਰ ਆ, ਬਰਨਾਲੇ ਤੋਂ ਆਉਣਾ ਤਾਂ ਬਾਜੇ ਭਗਤੇ ਵਾਲੇ ਤੇ ਚੌਵੀ ਕਿਲੋਮੀਟਰ ਹੈ, ਬਠਿੰਡੇ ਤੋਂ ਆਉਣਾ ਤਾਂ ਸੱਠ ਕਿਲੋਮੀਟਰ ਹੈ, ਰਾਮਪੁਰੇ ਤੋਂ ਆਉਣਾ ਪੱਚੀ ਕਿਲੋਮੀਟਰ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਜੋਬਨ ਜਾਣਕਾਰੀ ਦੇਣ ਲਈ।
ਹਾਂ ਹਾਂ ਜੀ ਹਾਂ।
ਲਓ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।